ਮੋਸਮ ਦੇ ਵਿੱਚ ਆ ਰਹੀਆਂ ਤਬਦੀਲੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਵੱਡੀ ਪਰੇਸ਼ਾਨੀਆਂ ਵਧਾ ਦਿੱਤੀਆਂ ਨੇ। ਜੇਕਰ ਗੱਲ ਕਰੀਏ ਪਠਾਨਕੋਟ ਦੀ, ਤਾਂ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਇੰਨੀ ਦਿਨੀ ਮਰੀਜ਼ਾਂ ਦੀ ਵੱਡੀ ਗਿਣਤੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਸਿਵਲ ਹਸਪਤਾਲ ਦੇ ਖਾਂਸੀ, ਜ਼ੁਕਾਮ, ਬੁਖਾਰ ਦੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਪਹੁੰਚ ਰਹੇ ਨੇ। ਜਦ ਇਸ ਦੇ ਬਾਰੇ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਦੇਖੋ ਤੇ ਸੁਣੋ।
ਦੇਖ ਰਹੇ ਹੈਗੇ ਹਾਂ ਕਿ ਆਪਣੇ ਡਿਸਟ੍ਰਿਕਟ ਜ਼ਿਲ੍ਹੇ ਵਿੱਚ ਟੈਂਪਰੇਚਰ ਜਿਹੜਾ ਹੈਗਾ ਲਗਾਤਾਰ ਘਟਦਾ ਜਾ ਰਿਹਾ ਹੈਗਾ ਤੇ ਹਲਕੀ ਹਲਕੀ ਠੰਡ ਜਿਹੜੀ ਹੈਗੀ ਹੈ ਹੋਣੀ ਸ਼ੁਰੂ ਹੋ ਗਈ ਹੈਗੀ ਹੈ। ਇਸ ਵਿੱਚ ਜਿਹੜਾ ਹੈਗਾ ਸਪੈਸ਼ਲੀ ਜਿਹੜੀਆਂ ਬਜ਼ੁਰਗ ਤੇ ਬੱਚਿਆਂ ਵਿੱਚ ਜਿਹੜੀਆਂ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈਗੀ ਹੈ, ਜਿਵੇਂ ਕਿ ਇਹਦੇ ਵਿੱਚ ਜਿਹੜੀ ਛਾਤੀ ਦੇ ਰੋਗ ਜਿਹੜੇ ਹੈਗੇ ਆ ਉਹ ਹੋਣ ਦੇ ਖਦਸ਼ਾ ਖਦਸ਼ਾ ਰਹਿੰਦਾ ਹੈਗਾ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਪੈਸ਼ਲੀ ਜਿਹੜਾ ਅਰਲੀ ਮਾਰਨਿੰਗ ਹੈਗਾ ਹੈ, ਸ਼ਾਮ ਨੂੰ ਹੈਗਾ ਹੈ, ਤੇ ਗਰ ਜੇ ਬਾਹਰ ਨਿਕਲਣਾ ਹੈਗਾ ਤੇ ਗ- ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਗਰਮ ਕੱਪੜੇ ਪਾਉਣੇ ਸ਼ੁਰੂ ਕਰ ਦੇਣੇ ਚਾਹੀਦੇ ਹੈ, ਸਪੈਸ਼ਲੀ ਮਾਰਨਿੰਗ ਤੇ ਈਵਨਿੰਗ ਵਿੱਚ। ਦੇਖ ਰਹੇ ਹੈਗੇ ਹਾਂ ਕਿ ਆਪਣੇ ਡਿਸਟ੍ਰਿਕਟ ਜ਼ਿਲ੍ਹੇ ਵਿੱਚ ਟੈਂਪਰੇਚਰ ਜਿਹੜਾ ਹੈਗਾ ਲਗਾਤਾਰ ਘਟਦਾ ਜਾ ਰਿਹਾ ਹੈਗਾ ਤੇ ਹਲਕੀ ਹਲਕੀ ਠੰਡ ਜਿਹੜੀ ਹੈਗੀ ਹੈ ਹੋਣੀ ਸ਼ੁਰੂ ਹੋ ਗਈ ਹੈਗੀ ਹੈ। ਇਸ ਵਿੱਚ ਜਿਹੜਾ ਹੈਗਾ ਸਪੈਸ਼ਲੀ ਜਿਹੜੀਆਂ ਬਜ਼ੁਰਗ ਤੇ ਬੱਚਿਆਂ ਵਿੱਚ ਜਿਹੜੀਆਂ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈਗੀ ਹੈ, ਜਿਵੇਂ ਕਿ ਇਹਦੇ ਵਿੱਚ ਜਿਹੜੀ ਛਾਤੀ ਦੇ ਰੋਗ ਜਿਹੜੇ ਹੈਗੇ ਆ ਉਹ ਹੋਣ ਦੇ ਖਦਸ਼ਾ ਖਦਸ਼ਾ ਰਹਿੰਦਾ ਹੈਗਾ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਪੈਸ਼ਲੀ ਜਿਹੜਾ ਅਰਲੀ ਮਾਰਨਿੰਗ ਹੈਗਾ ਹੈ, ਸ਼ਾਮ ਨੂੰ ਹੈਗਾ ਹੈ, ਤੇ ਗਰ ਜੇ ਬਾਹਰ ਨਿਕਲਣਾ ਹੈਗਾ ਤੇ ਗ- ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਗਰਮ ਕੱਪੜੇ ਪਾਉਣੇ ਸ਼ੁਰੂ ਕਰ ਦੇਣੇ ਚਾਹੀਦੇ ਹੈ, ਸਪੈਸ਼ਲੀ ਮਾਰਨਿੰਗ ਤੇ ਈਵਨਿੰਗ ਵਿੱਚ।